ਪਟਿਆਲਾ ਲੋਕ ਸਭਾ ਤੋਂ ਚੋਣਾਂ ਲੜ ਰਹੇ ਆਜ਼ਾਦ ਉਮੀਦਵਾਰ ਅਰਵਿੰਦ ਕੁਮਾਰ ਕਾਕਾ, ਜੋ ਕਿ ਪਿਛਲੇ ਕਈ ਸਾਲਾਂ ਤੋਂ ਨਸ਼ੇ ਖਿਲਾਫ ਜਾਗਰੂਕ ਕਰਦੇ ਆ ਰਹੇ ਹਨ। ਅਨੇਕਾਂ ਲੋਕ ਪੰਜਾਬ ਵਿੱਚ ਨਸ਼ੇ ਵੱਲ ਸਰਕਾਰ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਐਨਜੀਓ ਚਲਾ ਰਹੇ ਅਰਵਿੰਦ ਕੁਮਾਰ ਕਾਕਾ ਨੇ, ਜੋ ਕਿ ਆਜ਼ਾਦ ਚੋਣਾਂ ਲੜ ਰਹੇ ਹਨ, ਅੱਜ ਸਮਾਣਾ ਵਿੱਚ ਵੱਖ-ਵੱਖ ਜਗ੍ਹਾ ਤੇ ਹੱਥ ਜੋੜ ਕੇ ਲੋਕਾਂ ਤੋਂ ਵੋਟ ਮੰਗ ਰਹੇ ਸੀ। ਅੱਜ ਉਹਨਾਂ ਵੱਲੋਂ ਸੜਕਾਂ ਤੇ ਪਿਆਰਾ ਲਾਲ ਨੂੰ ਆਪਣੇ ਵੱਲੋਂ ਸਨਮਾਨਿਤ ਕੀਤਾ ਤੇ ਉਮੀਦਵਾਰ ਨੇ ਕਿਹਾ ਕਿ ਲੋਕਾਂ ਨੇ ਮੈਨੂੰ ਚੋਣਾਂ ਲੋਕਾਂ ਨੇ ਮੈਨੂੰ ਚੋਣਾਂ ਲੜਨ ਦੇ ਲਈ ਮਜਬੂਰ ਕੀਤਾ ਹੈ। ਪੰਜਾਬ ਵਿੱਚ ਲੱਖਾਂ ਪਰਿਵਾਰ ਨਸ਼ੇ ਦੇ ਨਾਲ ਬਰਬਾਦ ਹੋ ਗਏ ਹਨ, ਸੋ ਲੋੜ ਹੈ ਨੌਜਵਾਨਾਂ ਨੂੰ ਮੇਰਾ ਸਾਥ ਦੇਣ ਦੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਕੁਮਾਰ ਕਾਕਾ ਜੀ।
ਅਰਵਿੰਦਰ ਕੁਮਾਰ ਕੁਮਾਰ ਕਾਕਾ, ਕਿੱਥੇ ਰਹਿਣ ਵਾਲਾ ਸੀ?
ਹਾਂਜੀ, ਅਸੀਂ ਪਟਿਆਲੇ ਰਹਿਣ ਵਾਲੇ ਹਾਂ।
ਪਟਿਆਲੇ।
ਹਾਂਜੀ।
ਇਹ ਲੋਕ ਸਭਾ ਦਾ ਚੁਣਾਵ ਲੜ ਰਹੇ ਸੀ?
ਲੋਕ ਸਭਾ ਦਾ ਚੁਣਾਵ ਤਾਂ ਦੇਖੋ ਜੀ, ਲੜਨ 'ਚ ਤਾਂ ਕੋਈ ਹਰਜ ਨਹੀਂ ਹੈ ਜੀ। ਵੈਸੇ ਅਸੀਂ ਨਸ਼ਿਆਂ ਤੋਂ ਜ਼ਿਆਦਾ ਕਰਕੇ ਜਾਗਰੂਕਤਾ ਕਰ ਰਹੇ ਹਾਂ ਜੀ।
ਹੂੰ।
ਹਾਂਜੀ।
ਤੁਹਾਡੇ ਮਨ 'ਚ ਕਿਵੇਂ ਆਈ ਵੀ ਮੈਂ ਆਜ਼ਾਦ ਉਮੀਦਵਾਰ ਤੌਰ ਤੇ ਚੁਣਾਵ ਲੜਾਂ?
ਮੇਰੇ ਮੈਂ ਕੋਈ ਨਹੀਂ ਲੜਨਾ ਚਾਹੁੰਦਾ ਜੀ। ਮੈਨੂੰ ਲੋਕਾਂ ਬਹੁਤ ਕਰਦੇ ਆ, ਪਰ ਮੈਂ ਨਹੀਂ ਲੜਨਾ ਚਾਹ ਰਿਹਾ ਚਾਹੁੰਦਾ। ਇਹ ਲੋਕਾਂ ਕਰਕੇ ਹੀ ਲੋਕ ਮੈਨੂੰ ਮਜਬੂਰ ਕਰ ਰਹੇ ਆ ਵੀ ਚੋਣ ਲੜੋ, ਕਿਉਂਕਿ ਪਿਛਲੇ ਅਸੀਂ ਦਸ ਬਾਰਾਂ ਸਾਲਾਂ ਤੋਂ ਲੋਕ ਭਲਾਈ ਦੇ ਕੰਮ ਕਰਦੇ ਆ ਰਹੇ ਹਾਂ। ਅੱਜ ਸਰਕਾਰਾਂ ਤੱਕ ਹਰ ਇੱਕ ਆਵਾਜ਼ ਪਹੁੰਚਾ ਰਹੇ ਹਾਂ ਤੇ ਨਸ਼ਿਆਂ ਵਿਰੁੱਧ ਸਾਡੀ ਇਹ ਜਿਹੜੀ ਮੁਹਿੰਮ ਹੈ ਬਹੁਤ ਉੱਪਰ ਤੱਕ ਚੱਲਦੀ ਹੈ ਜੀ। ਇਹ ਵੀ ਅਸੀਂ ਜਾਗਰੂਕਤਾ ਕਰ ਰਹੇ ਹਾਂ ਤੇ ਸਰਕਾਰਾਂ ਤੱਕ ਵੀ ਲੋਕ ਜਗਾ ਰਹੇ ਹਾਂ ਵੀ ਇਹ ਜਿਹੜਾ ਨਸ਼ਾ ਹੈ ਵੀ ਆਹ ਹਰ ਪਿੰਡ 'ਚ ਲੱਖਾਂ ਪਰਿਵਾਰ ਦੇ ਜਿਹੜੇ ਨੌਜਵਾਨ ਹੈ ਬਰਬਾਦ ਹੋ ਚੁੱਕੇ ਆ ਨਸ਼ਾ ਕਰਨ।
ਤੁਹਾਡਾ ਮਤਲਬ ਕਿ ਵਿਚਾਰ ਜੇ ਲੋਕ ਸਭਾ ਚੋਣਾਂ ਦੇ ਵਿੱਚ ਆਇਆ, ਜਿਵੇਂ ਕਿਉਂਕਿ ਅੱਜ ਆਪ ਅੱਜ ਅਨੋਖੇ ਢੰਗ ਨਾਲ ਤੁਸੀਂ ਆਪਣਾ ਪ੍ਰਚਾਰ ਕਰ ਰਹੇ ਹੋ, ਮੁਹਿੰਮ ਚਲਾਈ ਹੈ, ਅੱਜ ਤੋਂ ਸ਼ੁਰੂਆਤ ਕੀਤੀ ਹੈ?
ਇਹ ਹੈ ਜੀ।
ਅੱਜ ਮੁਹਿੰਮ ਅੱਜ ਤੋਂ ਸ਼ੁਰੂਆਤ ਕੀਤੀ, ਪਹਿਲੇ ਵੀ ਕੀਤੀ ਹੈ?
ਨਹੀਂ, ਇਹ ਅਸੀਂ ਜਿਹੜਾ ਨਸ਼ਿਆਂ ਤੋਂ ਹੈ, ਇਹ ਪਿਛਲੇ ਅਸੀਂ ਦੋ ਤਿੰਨ ਸਾਲਾਂ ਤੋਂ ਹੀ ਜਾਗਰੂਕਤਾ ਕਰਦੇ ਆ ਰਹੇ ਜੀ। ਇਹ ਜਿਵੇਂ ਅੱਜ ਜਾ ਰਹੇ ਹਾਂ, ਇਸ ਸਮਾਨੇ 'ਚ ਪਹਿਲਾਂ ਵੀ ਅਸੀਂ ਕਈ ਵਾਰ ਆ ਚੁੱਕੇ ਹਾਂ। ਐਂ ਅਸੀਂ ਹਰ ਇੱਕ ਜਗ੍ਹਾ ਜਾ ਰਹੇ ਹਾਂ, ਅਲੱਗ-ਅਲੱਗ ਜਗ੍ਹਾ 'ਤੇ ਜਾ ਰਹੇ ਹਾਂ, ਅਲੱਗ-ਅਲੱਗ ਸ਼ਹਿਰਾਂ 'ਚ ਜਾ ਰਹੇ ਹਾਂ ਜੀ।
ਬਹੁਤ ਹੀ ਅੱਛੀ ਗੱਲ ਕਰ ਰਹੇ ਨੇ ਜੀ, ਇਹ ਬਹੁਤ ਹੀ ਚੰਗੀ ਗੱਲ ਕਰ ਰਹੇ ਨੇ, ਪਰ ਨਸ਼ਾ ਕਿਤੇ ਨੇ ਘਟਦਾ ਨਹੀਂ ਹੈ, ਸਗੋਂ ਵੱਧਦਾ ਜਾ ਰਿਹਾ ਹੈ। ਜਿਉਂ ਜਿਉਂ ਕਿਤੇ ਨੇ ਦਵਾਈ ਦਿੱਤੀ ਜਾ ਰਹੀ, ਜਿਉਂ ਜਿਉਂ ਵਧੀ ਜਾ ਰਿਹਾ ਨਸ਼ਾ ਤਾਂ ਜੀ।
ਜਿੰਨੀ ਸਰਕਾਰਾਂ ਵਾਅਦੇ ਕਰਦੀ ਹੈ, ਕੋਈ ਫਿਰ ਸਾਰੇ ਵਾਅਦੇ ਫੇਲ ਹੈ।
ਸਰਕਾਰਾਂ ਵਾਅਦੇ ਕਰਦੀਆਂ ਨੇ, ਉਹ ਪ- ਪੂਰੇ ਹੁੰਦੇ ਹੁੰਦੇ ਹੋਣਗੇ ਜੀ। ਇਹ ਤਾਂ ਦੇਖੋ ਦੇਖੋ ਪਝੱਤਰ ਸਾਲ ਦਾ ਹਨੇਰਾ ਜੀ, ਜਿਹੜਾ ਹਨੇਰੇ ਨੂੰ ਦੂਰ ਹੁੰਦਾ ਹੁੰਦਾ ਹੀ ਹੋਊਗਾ ਜੀ। ਹਨੇਰਾ ਇੱਕੋ ਦਿਨ ਥੋੜ੍ਹੀ ਹੁੰਦਾ, ਇਹਦਾ ਇਹਦਾ ਚ- ਉਹ ਸੂਰਜ ਚੜ੍ਹਿਆ ਹੈ, ਸੂਰਜ ਨੂੰ ਤਾਂ ਚਮਕਣ ਵੀ ਨਹੀਂ ਦੇ ਰਹੇ ਹੈਗੇ। ਜਦ ਸੂਰਜ ਚਮਕੂਗਾ ਪੂਰੀ ਤਰ੍ਹਾਂ, ਪੰਜ ਸਾਲ ਦਾ ਪਲਾਨ ਤਾਂ ਪੂਰਾ ਕਰਨ ਦਿਓ ਉਹਨਾਂ ਨੂੰ।
ਓਕੇ।